ਦੇ ਰੱਖਿਆ ਮੰਤਰੀ ਹਰਜੀਤ ਸਿੰਘ ਸੱਜਣ ਆਪਣੇ ਭਾਰਤ ਦੌਰੇ ਤੇ ਆਏ ਹੋਏ ਨੇ। ਅੱਜ ਦੀ ਜੇਕਰ ਗੱਲ ਕਰੀਏ ਤਾਂ ਆਪਣੇ ਜੱਦੀ ਪਿੰਡ ਬੰਬੇਲੀ ਵਿਖੇ ਆਪਣੇ ਜੱਦੀ ਘਰ ਵਿੱਚ ਪਹੁੰਚਣਗੇ। ਪਿੰਡ ਬੰਬੇਲੀ ਦੇ ਵਿੱਚ ਇਸ ਵੇਲੇ Jagbani ਟੀਮ ਦੀ ਟੀਵੀ ਦੀ ਟੀਮ ਮੌਜੂਦ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਾਹਮਣੇ ਜਿਹੜਾ ਘਰ ਹੈ, ਇਹ ਸਰਦਾਰ ਹਰਜੀਤ ਸਿੰਘ ਸੱਜਣ ਦਾ ਜੱਦੀ ਘਰ ਹੈ, ਜਿਹੜਾ ਕਿ ਪਿੰਡ ਬੰਬੇਲੀ ਦੇ ਵਿੱਚ ਮੌਜੂਦ ਹੈ। ਲੜੀਆਂ ਲਗਾ ਕੇ ਜਿਹੜਾ ਹੈ ਉਹਨਾਂ ਦਾ ਸਵਾਗਤ ਦੇ ਵਿੱਚ ਪਿੰਡ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ। ਤਮਾਮ ਪਿੰਡ ਦੀ ਸਾਫ਼ ਸਫਾਈ ਕੀਤੀ ਗਈ ਔਰ ਥਾਂ ਥਾਂ ਤੇ ਉਹਨਾਂ ਦੇ ਸਵਾਗਤੀ ਬੋਰਡ ਵੀ ਹਰਜੀਤ ਸਿੰਘ ਸੱਜਣ ਦੇ ਇੱਥੇ ਲੱਗੇ ਹੋਏ ਨੇ। ਇਹ ਘਰ ਜਿਹੜਾ ਤੁਸੀਂ ਵੇਖ ਸਕਦੇ ਹੋ, ਇਹ ਜੱਦੀ ਘਰ ਹੈ ਸਰਦਾਰ ਹਰਜੀਤ ਸਿੰਘ ਸੱਜਣ ਸੱਜਣ ਹੋਰਾਂ ਦਾ। ਇੱਥੇ ਪਹਿਲਾਂ ਤੋਂ ਹੀ ਉਹਨਾਂ ਦੇ ਪਿਤਾ ਸਰਦਾਰ ਕੁੰਦਰ ਸਿੰਘ ਤੇ ਮਾਤਾ ਵਿਦਿਆ ਕੌਰ, ਜਿਹੜੇ ਕਿ ਛੇ ਮਹੀਨੇ ਪਹਿਲਾਂ ਇੱਥੇ ਆਏ ਹੋਏ ਨੇ, ਉਹ ਇੱਥੇ ਮੌਜੂਦ ਨੇ। ਇਸ ਤੋਂ ਇਲਾਵਾ ਉਹਨਾਂ ਦੀ ਸਿਸਟਰ ਕਿ ਅਮਰੀਕਾ ਤੋਂ ਆਏ ਹੋਏ ਨੇ, ਉਹ ਵੀ ਇੱਥੇ ਮੌਜੂਦ ਨੇ। ਸੁਰੱਖਿਆ ਦਾ ਜਿਹੜਾ ਪਹਿਰਾ ਹੈ, ਉਹ ਵੀ ਕਾਫੀ ਕਰੜਾ ਹੈ। ਸਾਹਮਣੇ ਤੁਸੀਂ ਵੇਖ ਸਕਦੇ ਹੋ, ਘਰ ਦੇ ਬਿਲਕੁਲ ਸਾਹਮਣੇ ਪੁਲਿਸ ਫੋਰਸ ਤਾਇਨਾਤ ਹੈ। ਇਸ ਤੋਂ ਇਲਾਵਾ ਕੈਨੇਡਾ ਤੋਂ ਵੀ ਉਹਨਾਂ ਦੇ ਨਾਲ ਸੁਰੱਖਿਆ ਜਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ। ਤੇ ਅੱਜ ਪਿੰਡ ਬੰਬੇਲੀ ਵਿਖੇ ਹਰਜੀਤ ਸਿੰਘ ਸੱਜਣ ਜਿਹੜੇ ਕਿ ਆਪਣੇ ਜੱਦੀ ਪਿੰਡ ਵਿਖੇ ਆਪਣੇ ਜੱਦੀ ਘਰ 'ਚ ਪਹੁੰਚਣਗੇ। ਤਮਾਮ ਰਿਸ਼ਤੇਦਾਰ ਜਿਹੜੇ ਹੈਗੇ ਨੇ, ਸਵੇਰ ਤੋਂ ਹੀ ਇੱਥੇ ਪਹੁੰਚਣਾ ਸ਼ੁਰੂ ਹੋ ਗਿਆ। ਹਾਲਾਂਕਿ ਮੀਡੀਆ ਦੇ ਅੰਦਰ ਜਾਣ ਤੇ ਜਿਹੜੀ ਹੈ ਉਹ ਅਪਰੂਵਲ ਨਹੀਂ ਹੈ, ਮੀਡੀਆ ਅਲਾਊਡ ਨਹੀਂ ਹੈ ਅੰਦਰ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਜਿਹੜੀ ਹੈ ਇੱਕ ਹੋਰ ਪਹੁੰਚੀ ਹੈ। ਤਾਂ ਜਿਹੜਾ ਸੁਰੱਖਿਆ ਘੇਰਾ ਹੈ ਉਹ ਕਾਫੀ ਕਰੜਾ ਹੈ। ਤਾਂ ਹਰਜੀਤ ਸਿੰਘ ਸੱਜਣ ਅੱਜ ਪਿੰਡ ਬੰਬੇਲੀ ਵਿਖੇ ਪਹੁੰਚਣਗੇ। ਤਮਾਮ ਰਿਸ਼ਤੇਦਾਰ ਸਵੇਰ ਤੋਂ ਹੀ ਉਹਨਾਂ ਦੇ ਘਰ ਆਉਣੇ ਸ਼ੁਰੂ ਹੋ ਗਏ ਨੇ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇੱਕ ਖਾਸ ਪ੍ਰਬੰਧ ਕੀਤਾ ਗਿਆ ਹੈ। ਇਸ ਪਿੰਡ ਦੇ ਵਿੱਚ, ਬੰਬੇਲੀ ਪਿੰਡ ਦੇ ਸਕੂਲ ਦੇ ਵਿੱਚ ਹੀ ਪਹਿਲੀ ਮੁੱਢਲੀ ਸਿੱਖਿਆ ਕਹਿ ਸਕਦੇ ਹਾਂ ਕਿ ਦੋ ਜਮਾਤਾਂ ਤੱਕ ਦੀ ਜਿਹੜੀ ਪੜ੍ਹਾਈ ਸੀ, ਹਰਜੀਤ ਸਿੰਘ ਸੱਜਣ ਹੋਰਾਂ ਨੇ ਇੱਥੇ ਹੀ ਪੂਰੀ ਕੀਤੀ ਸੀ। ਪੰਜ ਸਾਲ ਦੀ ਉਮਰ ਦੇ ਵਿੱਚ ਉਹ ਕੈਨੇਡਾ ਚਲੇ ਗਏ ਸਨ ਤੇ ਉੱਥੇ ਹੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਫਿਰ ਉਹ ਵੈਨਕੂਵਰ ਦੀ ਜਿਹੜੀ ਕ੍ਰਾਈਮ ਪੁਲਿਸ ਯੂਨਿਟ ਹੈ, ਉਸ ਦੇ ਵਿੱਚ ਉਹ ਭਰਤੀ ਹੋ ਗਏ। ਉੱਥੇ ਉਹਨਾਂ ਨੇ ਪੜ੍ਹਾਈ ਪੂਰੀ ਕੀਤੀ, ਗਿਆਰਾਂ ਸਾਲ ਕ੍ਰਾਈਮ ਯੂਨਿਟ ਦੇ ਵਿੱਚ ਨੌਕਰੀ ਕੀਤੀ। ਤਾਂ ਅੱਜ ਪਿੰਡ ਬੰਬੇਲੀ ਦੇ ਵਿੱਚ ਹਰਜੀਤ ਸਿੰਘ ਸੱਜਣ ਦਾ ਕਾਫੀ ਸਵਾਗਤ ਕੀਤਾ ਜਾ ਰਿਹਾ ਹੈ। ਪਿੰਡ ਵਾਸੀਆਂ ਦੇ ਵਿੱਚ ਕਾਫੀ ਖੁਸ਼ੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਕਰੀਬ ਕਰੀਬ ਪਿੰਡ ਵਾਸੀਆਂ ਮੁਤਾਬਕ ਸੋਲਾਂ ਸਾਲ ਬਾਅਦ ਉਹ ਅੱਜ ਆਪਣੇ ਜੱਦੀ ਪਿੰਡ ਵਿਖੇ ਪਹੁੰਚ ਰਹੇ ਨੇ। ਹਰਜੀਤ ਸਿੰਘ ਸੱਜਣ ਜਿਹੜੇ ਕਿ ਅੱਜ ਸਵੇਰੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਨਤਮਸਤਕ ਹੋਏ, ਉਸ ਤੋਂ ਬਾਅਦ ਉਹ ਪਿੰਗਲਵਾੜਾ ਵਿਖੇ ਗਏ ਤੇ ਫਿਰ ਉਹਨਾਂ ਦਾ ਪ੍ਰੋਗਰਾਮ ਜਿਹੜਾ ਹੈ ਉਹ ਯੂਨੀਕ ਹੋਮ, ਜਿਹੜਾ ਕਿ ਅਨਾਥ ਆਸ਼ਰਮ ਹੈ ਜਲੰਧਰ ਦੇ ਵਿੱਚ, ਉੱਥੇ ਵੀ ਉਹਨਾਂ ਦਾ ਪ੍ਰੋਗਰਾਮ ਜਿਹੜਾ ਉਹ ਦੱਸਿਆ ਜਾ ਰਿਹਾ ਹੈ। ਉੱਥੇ ਸੱਠ ਦੇ ਕਰੀਬ ਅਨਾਥ ਬੱਚੇ ਜਿਹੜੇ ਹੈਗੇ ਨੇ ਉਹ ਪਲ ਰਹੇ ਨੇ। ਬੀਬੀ ਪ੍ਰਕਾਸ਼ ਕੌਰ ਜੀ ਉਹਨਾਂ ਦਾ ਪਾਲਣ ਪੋਸ਼ਣ ਕਰ ਰਹੇ ਹਨ। ਖਾਸ ਤੌਰ ਤੇ ਕੈਨੇਡਾ ਦੇ ਜਿਹੜੇ ਵਾਸੀ ਹੈਗੇ ਨੇ, ਪ੍ਰਵਾਸੀ ਪੰਜਾਬੀ, ਉਹਨਾਂ ਵੱਲੋਂ ਅਨਾਥ ਆਸ਼ਰਮ ਨੂੰ, ਯੂਨੀਕ ਹੋਮ ਨੂੰ ਕਾਫੀ ਸਹਾਇਤਾ ਵੀ ਮੁਹੱਈਆ ਕਰਵਾਈ ਜਾਂਦੀ ਹੈ ਤੇ ਉਹਨਾਂ ਦੇ ਕਹਿਣ ਤੇ ਹੀ ਹਰਜੀਤ ਸਿੰਘ ਸੱਜਣ ਹੋਰਾਂ ਦੇ ਵੱਲੋਂ ਇਹ ਪ੍ਰੋਗਰਾਮ ਜਿਹੜਾ ਹੈ ਉਹ ਰੱਖਿਆ ਗਿਆ। ਪਹਿਲੇ ਪੰਜਾਬੀ ਭਾਰਤੀ ਨੇ ਜਿਹੜੇ ਕਿ ਕਿਸੇ ਵਿਦੇਸ਼ੀ ਮੁਲਕ ਦੇ ਰੱਖਿਆ ਮੰਤਰੀ ਬਣੇ ਨੇ। ਪੰਜਾਬੀ ਭਾਈਚਾਰੇ ਦੇ ਵਿੱਚ ਕਾਫੀ ਜਿਹੜੀ ਹੈ ਖੁਸ਼ੀ ਹੈ ਇਸ ਗੱਲ ਨੂੰ ਲੈ ਕੇ। ਹਾਲਾਂਕਿ ਸਿਆਸੀ ਤੌਰ ਤੇ ਵੇਖੀਏ ਤਾਂ ਇਹ ਦੌਰਾ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਵੱਲੋਂ ਜਦੋਂ ਹਰਜੀਤ ਸਿੰਘ ਸੱਜਣ ਹੋਰਾਂ ਨੂੰ ਮਿਲਣ ਤੋਂ ਮਨਾ ਕਰ ਦਿੱਤਾ ਗਿਆ ਤਾਂ ਇਸ ਦੌਰੇ ਦੀ ਚਰਚਾ ਹੋਰ ਵੀ ਵੱਧ ਗਈ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਲਾਈਵ ਤਸਵੀਰਾਂ Jagbani ਟੀਵੀ ਤੇ ਸਰਦਾਰ ਹਰਜੀਤ ਸਿੰਘ ਸੱਜਣ ਦੇ ਜੱਦੀ ਪਿੰਡ ਬੰਬੇਲੀ ਤੋਂ, ਉਹਨਾਂ ਦੇ ਜੱਦੀ ਘਰ ਦੀਆਂ, ਜਿਹੜੇ ਕਿ ਕੁਝ ਦੇਰ ਬਾਅਦ ਇੱਥੇ ਪਹੁੰਚਣਗੇ ਤੇ ਆਪਣੇ ਪਰਿਵਾਰ ਦੇ ਨਾਲ ਔਰ ਤਮਾਮ ਰਿਸ਼ਤੇਦਾਰਾਂ ਦੇ ਨਾਲ ਮੁਲਾਕਾਤ ਕਰਨਗੇ। ਪਿੰਡ ਦੇ ਵਿੱਚ ਕਾਫੀ ਵਧੀਆ ਪ੍ਰਬੰਧ ਕੀਤਾ ਗਿਆ ਹੈ। ਥਾਂ ਥਾਂ ਤੇ ਸਵਾਗਤੀ ਬੋਰਡ ਲਗਾਏ ਗਏ ਨੇ ਔਰ ਤਮਾਮ ਅਧਿਕਾਰੀ, ਜਾਂਚ ਅਧਿਕਾਰੀ ਹਰ ਪਲ ਤੇ ਨਜ਼ਰ ਰੱਖੇ ਹੋਏ ਨੇ।
ਕੁਝ ਹੀ ਦੇਰ ਤੱਕ ਉਹ ਆਪਣੇ ਪਿੰਡ ਬੰਬੇਲੀ ਵਿਖੇ ਪਹੁੰਚ ਜਾਣਗੇ। ਉਨੀ ਦੇਰ ਤੱਕ ਅਸੀਂ ਨਜ਼ਰ ਮਾਰਦੇ ਹਾਂ ਹਰਜੀਤ ਸਿੰਘ ਸੱਜਣ ਹੋਰਾਂ ਦੇ ਜ਼ਿੰਦਗੀ ਦੇ ਸਫ਼ਰ ਤੇ ਕਿ ਕਿਸ ਤਰ੍ਹਾਂ ਉਹ ਭਾਰਤ ਤੋਂ ਵਿਦੇਸ਼ ਗਏ ਅਤੇ ਉੱਥੇ ਜਾ ਕੇ ਇੰਨਾ ਵੱਡਾ ਮੁਕਾਮ ਹਾਸਲ ਕੀਤਾ। ਹਰਜੀਤ ਸਿੰਘ ਸੱਜਣ ਜਿਹੜੇ ਕਿ ਆਪਣੇ ਪਿੰਡ ਬੰਬੇਲੀ ਵਿਖੇ ਪਹੁੰਚ ਜਾਣਗੇ। ਇੱਕ ਵਾਰ ਫਿਰ ਤੋਂ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾਉਣੀਆਂ ਚਾਹਾਂਗਾ ਕਿ ਇਹ ਘਰ ਹੈ ਹਰਜੀਤ ਸਿੰਘ ਸੱਜਣ ਹੋਰਾਂ ਦਾ। ਉਹਨਾਂ ਦੇ ਪਿਤਾ ਸਰਦਾਰ ਕੁੰਦਨ ਸਿੰਘ ਅਤੇ ਮਾਤਾ ਵਿਦਿਆ ਕੌਰ ਔਰ ਉਹਨਾਂ ਦੇ ਸਿਸਟਰ ਜਿਹੜੇ ਕਿ ਇਸ ਘਰ ਦੇ ਵਿੱਚ ਮੌਜੂਦ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨਗੇ। ਲਗਾਤਾਰ ਰਿਸ਼ਤੇਦਾਰ ਇੱਥੇ ਪਹੁੰਚ ਰਹੇ ਨੇ। ਥੋੜੀ ਦੇਰ ਤੱਕ ਹਰਜੀਤ ਸਿੰਘ ਸੱਜਣ ਵੀ ਇੱਥੇ ਪਹੁੰਚ ਜਾਣਗੇ। ਸਰਦਾਰ ਕੁੰਦਨ ਸਿੰਘ ਜਿਹੜੇ ਕਿ ਉਹਨਾਂ ਦੇ ਪਿਤਾ ਪੁਲਿਸ ਦੀ ਨੌਕਰੀ ਕਰਦੇ ਸਨ ਔਰ ਇੱਥੋਂ ਸਮੇਤ ਪਰਿਵਾਰ ਉਹ ਕੈਨੇਡਾ ਸ਼ਿਫਟ ਹੋ ਗਏ ਸਨ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਰਿਸ਼ਤੇਦਾਰਾਂ ਦਾ ਲਗਾਤਾਰ ਤਾਂਤਾ ਲੱਗਿਆ ਹੋਇਆ, ਮਿਲਣ ਦੇ ਲਈ ਉਹਨਾਂ ਨੂੰ ਕਾਫੀ ਉਤਸੁਕਤਾ ਪਾਈ ਜਾ ਰਹੀ ਹੈ। ਕੋਈ ਦੇਰ ਤੱਕ ਹਰਜੀਤ ਸਿੰਘ ਸੱਜਣ ਪਿੰਡ ਬੰਬੇਲੀ ਵਿੱਚ ਪਹੁੰਚ ਜਾਣਗੇ। ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੂੰਗਾ ਕਿ ਪਲ ਪਲ ਦੀ ਅਪਡੇਟ ਜਿਹੜੀ ਹੈ ਹਰਜੀਤ ਸਿੰਘ ਸੱਜਣ ਹੋਰਾਂ ਦੀ, ਕਦੋਂ ਉਹਨਾਂ ਦੀ ਫੇਰੀ ਇੱਥੇ ਹੋਵੇਗੀ, ਕਦੋਂ ਆਉਣਗੇ, ਇਹ ਲਾਈਵ ਤਸਵੀਰਾਂ ਤੁਸੀਂ Jagbani ਟੀਵੀ ਤੇ ਲਗਾਤਾਰ ਵੇਖ ਸਕਦੇ ਹੋ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਪਿੰਡ ਬੰਬੇਲੀ।